ਸਰਕਾਰਾਂ ਬਣਦੀਆਂ ਨੇ ਤੇ ਉਤਰ ਜਾਂਦੀਆਂ ਨੇ। ਜਦੋਂ ਨਵੀਂ ਸਰਕਾਰ ਬਣਦੀ ਹੈ, ਉਹਨਾਂ ਮੁੱਦਿਆਂ ਨੂੰ ਲੈ ਕੇ ਦੁਬਾਰਾ ਚੋਣ ਲੜਦੀ ਹੈ ਤੇ ਫਿਰ ਤੋਂ ਵਾਅਦੇ ਕਰਦੀ ਹੈ ਕਿ ਜਿਹੜੇ ਮੁੱਦਿਆਂ ਦੇ ਉੱਤੇ ਕਮੀਆਂ ਸਨ, ਉਹ ਮੁੱਦਿਆਂ ਤੇ ਉਹ ਖਰੀ ਉਤਰੇਗੀ। ਪਰ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਮੁੱਦਾ ਉਹ ਜਿਉਂ ਦਾ ਤਿਉਂ ਬਣਿਆ ਹੋਇਆ ਹੈ। ਇਸ ਦਾ ਕੋਈ ਵੀ ਹੱਲ ਹਾਲੇ ਤੱਕ ਦੀਆਂ ਸਰਕਾਰਾਂ ਦੇ ਵੱਲੋਂ ਨਹੀਂ ਕੱਢ ਲਿੱਤਾ ਗਿਆ। ਲਗਾਤਾਰ ਨਸ਼ਿਆਂ ਦੇ ਨਾਲ ਨੌਜਵਾਨਾਂ ਦੀ ਮੌਤ ਜਾਰੀ ਹੈ। ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨਸ਼ੇ ਦੀ ਜ਼ਿਆਦਾ ਮਾਤਰਾ ਲੈਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਚੌਵੀ ਸਾਲਾਂ ਦਾ ਇਹ ਨੌਜਵਾਨ ਦੱਸਿਆ ਜਾ ਰਿਹਾ ਜਿਸ ਦੀ ਕਿ ਮੌਤ ਹੋਈ ਹੈ। ਬੱਸੇ ਨਾਨਕਸਰ ਦਾ ਇਹ ਰਹਿਣ ਵਾਲਾ ਹੈ। ਮਾਪਿਆਂ ਦਾ ਕੀ ਹਾਲ ਹੈ, ਤੁਹਾਨੂੰ ਦਿਖਾਉਂਦੇ ਹਾਂ। ਇਸ ਦੌਰਾਨ ਸੁਖਚੈਨ ਕੌਰ ਜੋ ਮੈਂਬਰ ਪੰਚਾਇਤ ਹੈ, ਉਹਨਾਂ ਨੇ ਵੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਏ ਤੇ ਨਾਲ ਹੀ ਨਸ਼ੇ ਤੇ ਵੀ ਠੱਲ ਪਾਈ ਜਾਏ। ਸਰਪੰਚ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਨੂੰ ਕਈ ਵਾਰ ਸੂਚਨਾ ਦਿੱਤੀ ਗਈ ਕਿ ਨਸ਼ਾ ਵੇਚਣ ਵਾਲਿਆਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ, ਪਰ ਕੁਝ ਦੇਰ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ, ਜਿਸ ਕਾਰਨ ਨਸ਼ੇ ਤੇ ਠੱਲ ਨਹੀਂ ਪੈ ਰਹੀ। ਉਹਨਾਂ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਲਈ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ। ਉੱਥੇ ਹੀ ਪਿਤਾ ਪ੍ਰਤਾਪ ਸਿੰਘ ਤੇ ਰਿਸ਼ਤੇਦਾਰਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਸਰਕਾਰਾਂ ਤੋਂ ਕਿ ਨਸ਼ਿਆਂ ਤੇ ਰੋਕ ਲਗਾਈ ਜਾਏ ਤਾਂ ਕਿ ਹਰ ਇੱਕ ਦਿਨ ਉੱਜੜ ਰਹੀ ਮਾਂ ਦੀ ਕੁੱਖ ਨੂੰ ਬਚਾਇਆ ਜਾ ਸਕੇ।
ਤੁਹਾਡਾ ਗੁਰਦੇਵ ਸਿੰਘ ਜੀ, ਕੀ ਅਹੁਦਾ ਤੁਹਾਡਾ ਪਿੰਡ ਵਿੱਚ ਔਰ ਕੀ?
ਗੁਰਦੇਵ ਸਿੰਘ ਜੀ। ਸਰਪੰਚ ਮੌਜੂਦਾ ਜੀ।
ਅਹ ਬਾਈ ਜੀ, ਕੀ ਕਹਿਣਾ ਚਾਹੋਗੇ, ਨੌਜਵਾਨ ਦੀ ਮੌਤ ਹੋਈ ਹੈ, ਦੱਸ ਰਹੇ ਕਿ ਨਸ਼ੇ ਕਰਕੇ ਮੌਤ ਹੋਈ।
ਨਸ਼ੇ ਦਾ ਕਾਰਨ ਇਹ ਹੈ ਜੀ, ਨਸ਼ਾ ਅਹ, ਬਹੁਤ ਜ਼ਿਆਦਾ ਕੋਈ ਸੱਤਾਨਾਸ਼ ਹੋਇਆ ਪਿਆ ਨਸ਼ੇ ਦੇ ਨਾਲ ਤੇ ਬਹੁਤ ਮੁੰਡੇ ਸਾਡੇ ਪਿੰਡ ਦੇ ਨਸ਼ੇ ਦੇ ਵਿੱਚ ਵੜੇ ਹੋਏ ਆ।
ਕਦੀ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੋਵੇ ਜਾਂ ਕੋਈ ਸੂਚਨਾ ਦਿੱਤੀ ਜਾਂ ਪ੍ਰਸ਼ਾਸਨ ਨਾਲ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕਿ ਪਿੰਡ?
ਬਥੇਰੇ, ਬਹੁਤ ਵਾਰਾਂ ਜੀ, ਬਹੁਤ ਵਾਰਾਂ ਇੱਥੇ ਆ ਸਾਡੇ ਸੜਕ ਦੇ ਉੱਤੇ ਹੀ ਆ, ਦੋ ਤਿੰਨ ਵਾਰਾਂ ਤੋਂ ਫੜੇ ਫੁੜੇ ਵੀ ਆ, ਫੜ ਕੇ ਛੱਡ ਦਿੰਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹੂੰ। ਜਿੱਦਾਂ ਸਰਕਾਰ ਦਾਅਵਾ ਕਰਦੀ ਹੈ ਕਿ ਅਹ, ਪੰਜਾਬ ਵਿੱਚ ਅਸੀਂ ਨਸ਼ਾ ਬਹੁਤ ਹੱਦ ਤੱਕ ਕੰਟਰੋਲ ਕਰ ਲਿਆ,
ਤਾਂ ਨਹੀਂ ਜੀ ਨਹੀਂ, ਕੋਈ ਕੰਟਰੋਲ ਨਹੀਂ ਗਾ ਜੀ।
ਜ਼ਿਆਦਾਤਰ ਨੌਜਵਾਨਾਂ ਦੀ ਮੌਤ ਹੋ ਰਹੀ ਹੈ।
ਬਿਲਕੁਲ ਜੀ, ਕੋਈ ਕੋਈ ਕੰਟਰੋਲ ਨਹੀਂ ਗਾ ਜੀ, ਥਾਂ ਥਾਂ ਤੇ ਵਿਕੀ ਜਾਂਦਾ ਵਾ, ਹਰੇਕ ਮਹੱਲੇ ਦੇ ਵਿੱਚ ਦੋ ਦੋ ਤਿੰਨ ਤਿੰਨ ਥਾਂ ਤੇ ਵਿਕਦਾ ਜੀ।
ਕੀ ਮੰਗ ਕਰਦੇ? ਮੰਗ ਕੀ ਕਰਦੇ ਹੋ?
ਮੈਂ ਕਿ ਬੰਦ ਹੋਵੇ ਜੀ, ਜਿਹੜੇ ਆ ਮ- ਨਸ਼ਾ ਖਾ ਕੇ ਮੁੰਡੇ ਜਿਹੜੇ ਨੌਜਵਾਨ ਮਰੀ ਜਾਂਦੇ, ਇਹਨਾਂ ਦਾ ਕੋਈ ਹੱਲ ਹੋਵੇ। ਸਾਡਾ
ਕੋਈ ਪਿੰਡ ਪੱਧਰ ਤੇ ਤੁਸੀਂ ਆਪਦੇ ਪੰਚਾਇਤ ਦੇ ਤੌਰ ਤੇ ਕੋਈ ਹੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਰੋਕਦੇ ਆ ਜੀ, ਨਹੀਂ ਰੁਕਦੇ ਗੇ, ਅਸੀਂ ਕੀ ਕਿਵੇਂ ਰੋਕ ਸਕਦੇ, ਰੋਕਦੇ ਆ ਪਰ ਨਹੀਂ ਉਹ ਕੋਈ ਸਾਨੂੰ ਅੱਖਾਂ ਕੱਢਦੇ ਆ। ਜੇ ਨਸ਼ਾ ਖਾਣ ਵਾਲੇ ਨੂੰ ਅਹ, ਰੋਕਦੇ ਆ, ਉਹ ਕੋ ਅੱਖਾਂ ਕੱਢਦੇ ਆ, ਜੇ ਵੇਚਣ ਵਾਲਿਆਂ ਨੂੰ ਅਹ, ਰੋਕਦੇ ਆ ਤੇ ਉਹ ਵੀ ਅੱਗੋਂ ਬੁਰਾ ਭਲਾ ਬੋਲਦੇ ਆ।
ਕੀ ਨਾਂ ਤੁਹਾਡਾ?
ਪ੍ਰਤਾਪ ਸਿੰਘ ਹੈ ਜੀ।
ਅਹ ਜਿਹੜੇ ਬੱਚੇ ਦੀ ਮੌਤ ਹੋਈ, ਕੀ ਲੱਗਦਾ ਜੀ ਤੁਹਾਡਾ?
ਇਹ ਮੇਰਾ ਮੁੰਡਾ ਹੈਗਾ ਜੀ।
ਬਾਈ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਜਿਹੜਾ ਨਸ਼ਾ ਇੱਥੇ ਪੰਜਾਬ ਵਿੱਚ ਵੱਧ ਰਿਹਾ, ਉਹ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਕੀ ਗੱਲ?
ਕੰਟਰੋਲ ਹੋਣਾ ਚਾਹੀਦਾ ਜੀ, ਬਿਲਕੁਲ ਕੰਟਰੋਲ ਹੋਣਾ ਚਾਹੀਦਾ। ਕਿੰਨੇ ਮੁੰਡੇ ਮਰੀ ਜਾਂਦੇ ਵੇਖ ਲਓ।
ਇਹ ਕੀ ਕੰਮ ਕਰਦਾ ਸੀ ਔਰ ਪਿੱਛੇ ਪਰਿਵਾਰ ਵਿੱਚ ਕੌਣ ਕੌਣ ਆ?
ਇਹ ਲੇਬਰ ਦਾ ਕੰਮ ਕਰਦਾ ਸੀ ਜੀ ਮੁੰਡਾ।
ਹੂੰ।
ਇਹਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ?
ਜੀ ਦੋ ਬੱਚੇ, ਦੋ ਬੱਚੇ ਦੇ ਜੀ, ਇੱਕ ਘਰ ਵਾਲੀ ਦੀ।
ਹੂੰ। ਕਿੰਨੀ ਉਮਰ ਦੇ ਬੱਚੇ ਨੇ?
ਬੱਚਾ ਇੱਕ ਤਿੰਨ ਸਾਲਾਂ ਦਾ ਮੁੰਡਾ ਜੀ, ਛੇ ਕੁ ਮਹੀਨੇ ਸੱਤਾਂ ਦੀ ਕੁੜੀ ਹੈ ਜੀ ਬਸ।
ਹੂੰ। ਅੱਛਾ।
ਹਾਂਜੀ।
ਤੇ ਘਰ ਵਾਲੀ ਕੀ, ਉਹ ਵੀ ਕੀ ਕੰਮ ਕਰਦੀ?
ਕੋਈ ਨਹੀਂ, ਘਰ ਦਾ ਵੀ ਵਿਚਾਰੀ ਕੰਮ ਕਰਦੀ ਸੀ ਉਹਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਬਸ ਆਪਦੇ ਬੱਚੇ ਪਾਲੇ ਵਿਚਾਰੀ, ਕਿਤੇ ਕੰਮ ਵਰਕ ਲੱਗ ਜੇ ਕਿਤੇ ਵਿਚਾਰੀ, ਆਪਦੇ ਬੱਚੇ ਪਾਲੇ।
ਵੀ ਨਾ ਤਾਂ ਦੋ ਬੱਚੇ ਲੈ ਕੇ ਪੇਕੇ ਬਹਿਣ ਜੋਗੀ, ਨਾ ਸਹੁਰੇ ਬਹਿਣ ਜੋਗੀ, ਤੇ ਚੱਲ ਰੋਟੀ ਦਾ ਜੁਗਾੜਮੈਂਟ ਬਣ ਜਾਂਦਾ।
ਇੱਕ ਦੁਬਾਰਾ ਦੱਸੋ, ਦੁਬਾਰਾ ਦੱਸੋ।
ਅਸੀਂ ਇਹੋ ਹੀ ਕਹਿੰਦੇ ਆ ਵੀ ਇਹ ਪਾਬੰਦੀ ਨਸ਼ਿਆਂ ਦੀ ਹੋਣੀ ਚਾਹੀਦੀ, ਵੀ ਜਿਹੜੇ ਹੁਣ ਮੁੰਡੇ ਨੌਜਵਾਨ ਮਰਦੇ ਜਾਂਦੇ ਆ ਤੇ ਧੀਆਂ ਵਿਚਾਰੀਆਂ, ਵ- ਅਗਲਾ ਮਾਂ ਪਿਓ ਇੱਕ ਵਾਰ ਮਸਾਂ ਵੀ ਫਿਕਰ ਲਾਉਂਦਾ ਆ, ਤੇ ਨਾਲ ਇੱਕ ਇੱਕ ਦੋ ਦੋ ਬੱਚੇ ਲੈ ਕੇ ਤੇ ਉਹ ਮਾਂ ਪਿਓ ਕਿਵੇਂ ਬੱਚਿਆਂ ਨੂੰ ਪਾਲੂ?
ਹੂੰ।
ਅੱਗੋਂ ਉਹ ਵੀ ਬਜ਼ੁਰਗ ਤੇ ਅੱਗੋਂ ਸਹੁਰੇ ਵੀ ਬਜ਼ੁਰਗ ਬਣ- ਹੁੰਦੇ ਆ, ਤੇ ਉਹਨਾਂ ਨੂੰ ਕੌਣ ਪਾਲੇਦਾ?
ਹੂੰ।
ਤੇ ਇਹਨਾਂ ਦੀ ਕੋਈ ਪਾਬੰਦੀ ਹੋਣੀ ਚਾਹੀਦੀ।
ਹੂੰ।
ਬਸ ਸਾਡੀ ਤਾਂ ਇਹੋ ਹੀ ਮਿਹਨਤ ਆ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਹੀ ਆ ਵੀ ਚਲੋ ਧੀਆਂ ਦਾ ਭੈਣਾਂ ਜਿਹੜੀਆਂ ਇਸ ਤਰ੍ਹਾਂ ਹੁੰਦੇ ਜਾਂਦੇ ਆ, ਤੇ ਭਾਈ ਉਹਨਾਂ ਦਾ ਕੋਈ ਰੋਟੀ ਦਾ ਜੁਗਾੜਮੈਂਟ ਬਣਨਾ ਚਾਹੀਦਾ ਸਰਕਾਰ ਵੱਲੋਂ।
ਸਰਕਾਰ ਵੱਲੋਂ?
ਹਾਂ, ਚਿੱਟਾ ਬੰਦ ਹੋਵੇ ਤੇ ਜਿਵੇਂ ਕਹਿੰਦੇ ਆ।
ਐਮਐਲਏ ਸਾਹਿਬ ਵੱਲੋਂ, ਮੁੱਖ ਐਮਐਲਏ ਬੈਠਾ ਸ਼ਹਿਰ ਦਾ, ਜਿਹੜਾ ਇੱਥੋਂ ਦਾ ਐਮਐਲਏ ਆ ਵੀਰ ਜੀ
ਹਾਂ।
ਹੂੰ।
ਗੁਰਦਿੱਤ ਸਿੰਘ ਸੇਖੋਂ, ਸਾਡੀ ਉਹਨੂੰ ਵੀ ਬੇਨਤੀ ਆ, ਕਿਉਂਕਿ ਵੀ ਅਸੀਂ ਤਾਂ ਜਦੋਂ ਸਾਡੇ ਸ਼ਹਿਰ ਦਾ ਅਸੀਂ ਇੱਕ ਪਾਸੇ ਕਰਕੇ ਵੋਟਾਂ ਪਾਈਆਂ, ਸਾਰਿਆਂ ਨੇ ਜ਼ੋਰ ਲਾ ਕੇ ਜਿਤਾਇਆ, ਤੇ ਸਾਡੀ ਉਹਨੂੰ ਬੇਨਤੀ ਆ ਵੀ ਅੱਜ ਜਿਹੜੀ ਇੰਨੀ ਘਟਨਾ ਵਾਪਰ ਗਈ ਆ, ਨਿੱਕੇ ਨਿੱਕੇ ਬੱਚੇ ਆ, ਛੋਟੀ ਜਿਹੀ ਉਮਰ ਦੀ ਉਹ ਬੱਚੀ ਆ ਜਿਹਦੇ ਘਰ ਵਾਲਾ ਮਰਿਆ।
ਹੂੰ। ਹੂੰ।
ਅਸੀਂ ਕਹਿੰਦੇ ਆ ਜੀ ਵੀ ਉਹਦੇ ਹੱਥ 'ਚ ਸਾਰਾ ਕੁਝ ਆ, ਸਾਰੇ ਸ਼ਹਿਰ ਦਾ ਮੁੱਖ ਆ, ਵੀ ਇਹਨੂੰ ਭਲਾਂ ਦੀ ਕਿਤੇ ਡੇਲੀ ਫੇਸ ਤੇ ਲਵਾ ਦੇਵੇ, ਪਰ ਇਹਨੂੰ ਕਿਤੇ ਨਾ ਕਿਤੇ ਰੋਟੀ ਦੇ ਰੁਜ਼ਗਾਰ ਤੇ ਲਵਾ ਦੇਵੇ ਜਿਹੜੀ ਆਪਣੇ ਬੱਚੇ ਪਾਲ ਸਕੇ ਜੀ।
ਸਾਰਿਆਂ ਨੂੰ ਆ ਵੀ।